ਉਹ ਕੀ ਹਰਕਤਾਂ ਕਰਨ ਡੇ ਤੁਸੀਂ ਸਵੇਰੇ? ਉਹ ਮੈਨੂੰ ਇੰਨੀ ਸ਼ਰਮ ਆਉਂਦੀ ਸੀ ਨਾ, ਉਹ ਮੈਨੂੰ ਲੱਗਦਾ ਨਹੀਂ ਤੁਸੀਂ ਮੇਰੇ ਘਰ ਵਾਲੇ ਹੋ, ਉਹ ਮੈਨੂੰ ਤਾਂ ਤੁਸੀਂ ਨਿਆਣੇ ਲੱਗਣ ਡੇ ਸੀ।
ਓਏ ਨਾ ਚੇਤਾ ਕਰਾ, ਫੇਰ ਰੋਣ ਆਉਂਦਾ ਪੈਣਾ ਹੀ।
ਆ ਵੇਖਿਆ ਫੇਰ ਉਤਰਨ ਡੈ ਪਏ। ਉਹ ਕੋਈ ਵਾਇਰਸ ਵੂਰਸ ਦਾ ਜਿਹੜਾ ਤੁਹਾਡਾ ਸਰੀਰ ਚ ਆ ਜਾਂਦਾ ਵਾ?
ਉਹ ਵਾਇਰਸ ਨੀਗਾ, ਦੁੱਖ ਹੀ ਬੜਾ ਲੱਗਾ। ਸਾਨੂੰ ਪਤਾ ਕਿੰਨਾ ਚਾਅ ਸੀ ਕਿ ਪੰਜਾਬ ਟੀਮ ਸਾਡੀ ਜਿੱਤ ਜਾਣੀ ਆ। ਚੱਲ ਤੂੰ ਇਹਨਾਂ ਗੱਲਾਂ ਨੂੰ ਛੱਡ ਤੇ ਕੱਲੇ ਬਿਸਕੁਟ ਕਿ ਹੋਰ ਵੀ ਹੈਗਾ ਖਾਣ ਨੂੰ?
ਨਹੀਂ, ਹੋਰ ਕੋਈ ਨਹੀਂ ਹੈਗਾ, ਨਿਆਣਿਆਂ ਨੇ ਖਾ ਖੂ ਲਿਆ। ਸਮਰੀਤ ਨੇ ਤੁਹਾਨੂੰ ਪਤਾ ਤਾਂ ਹੈਗਾ, ਛੱਡਦੀ ਤੇ ਹੈ ਨਹੀਂ ਚੀਜ਼ਾਂ।
ਉਹ ਚੱਲ ਕੋਈ ਨਹੀਂ, ਬਰਫੀ ਚਾਹੇ ਰਸਗੁੱਲੇ ਲਿਆਵਾਂ, ਸਮੋਸੇ, ਡੈਡੀ ਕੋ ਪੈਸੇ ਲੈ ਕੇ।
ਉਹ ਬੜੇ ਆ, ਉਹ ਜਿੰਨਾ ਨਾਤਾ ਓਨਾ ਹੀ ਪੁੰਨ ਚੰਗਾ ਹੁੰਦਾ।
ਹਾਂ,
ਆਪ ਤੇ ਕੱਚੇ ਆੜੂ ਮੱਥੇ ਮਾਰੇ ਲਿਆ ਕੇ।
ਚੱਲ ਕੋਈ ਗੱਲ ਨਹੀਂ, ਤੂੰ ਚਾਹ ਪ- ਲਿਆ ਤੇ
ਆ ਬਿਸਕੁਟ ਕਿਹੜੇ ਮਾਰੇ ਆ? ਆ ਕਈ ਕੋ ਲੱਗਾ ਉੱਤੇ।
ਆਹ ਹੈ ਤਾਂ ਬਦਾਮਾਂ ਵਾਲੇ ਹੀ ਆ ਵੀ।
ਆਹੋ,
ਚੱਲ ਕੋਈ ਨਹੀਂ, ਮੈਂ ਮਿਲਦਾ ਕਹਿੰਦਾ, ਚਾਹ ਲੈ ਆਇਆ ਤੂੰ।
ਜਾਓ ਜਾਓ।
ਮੈਂ ਬੜਾ ਤੈਨੀ ਆ ਬਤਰੇ ਤਾਦੋ ਬਤਰੇ ਤਾਦੋ ਐਵੇਂ ਬੜਾ ਤੰਮ ਤਵਿੰਦਾ ਈ ਓ।
ਤੂੰ ਸਦੈਣ ਵਾ, ਵੱਤਰੇ ਕਰ ਦੋ, ਵੱਤਰੇ ਕਰ ਦੋ। ਤੈਨੂੰ ਕਿੰਨੀ ਵਾਰੀ ਤੇ ਆ ਵੱਤਰੇ ਨਹੀਂ ਹੋਣਾ। ਤਾਂਦੇ ਘਰ ਤੀ ਬਰਤਤ ਵਾ, ਉਹ ਦਲ ਤਰੀ ਜਾਨੀ ਆਂ।
ਕਿੱਥੋਂ ਇਹਦੇ ਕਹਿੰਦੇ ਤੂੰ ਤੰਮ ਤਾਦੀ ਨੀ, ਤੂੰ ਤੰਮ ਤਾਦੀ ਨੀ, ਤਿੰਨਾਂ ਤੋਂ ਮੈਂ ਤੰਮ ਤਾਦੀ ਆ।
ਤਾਂ ਹੀ ਇਹਨੇ ਤੋਰਾ ਬਹੁਤਾ ਤਰ ਲਿਆ ਕਰ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਤੀਤ ਦਾ ਤਾਂ ਤੁਸੀਂ ਸੁਣਾਓ।
ਆਰੂ ਲੈ ਤੇ ਆਈ ਆ।
ਕੇਲੇ ਨਹੀਂ ਲਿਆਂਦੇ?
ਨਹੀਂ, ਤੇਲੇ ਨੀ ਲਿਆਂਦੇ, ਤੇਲਿਆਂ ਤੋਂ ਟਾਈਮ ਤਲ ਹੁੰਦਾ ਵਾ।
ਉਹ ਲੈ ਮਾਸੀ, ਇਹਨੇ ਕਿਹਾ ਕੇਲੇ ਲਿਆਈ, ਮੈਂ ਤੇ ਇਹਨੂੰ ਸੁਣਾ ਵੀ ਦੇ ਕੇ ਗਿਆ ਸੀ।
ਨਾਲੇ ਨਾ ਇੱਕ ਦਿਨ ਘਰ ਕਰੇ ਤੇਲੇ ਤੇ ਉਹਨਾਂ ਤੇ ਤੀਰੇ ਸੀ।
ਹਾਏ ਹਾਏ ਤੀਰੇ ਜੀ ਜੀ ਤੰਦਾ ਆ।
ਹਾਂ, ਮੈਂ ਤਾਂ ਨੀ ਲਾਏ।
ਚੱਲ ਮਾਸੀ ਇਦਾਂ ਕਰੀ, ਸਾਡੇ ਇੱਥੇ ਕੇਲੇ ਚੰਗੇ ਮਿਲਦੇ ਆ, ਸਾਨੂੰ ਸੌ ਰੁਪਏ ਦੇ ਨਹੀਂ ਜਾਣ ਲੱਗੀ, ਅਸੀਂ ਕੇਲੇ ਲੈ ਆਵਾਂਗੇ।
ਹਾਂ। ਹਮ। ਤੰਗਾ ਤੰਗਾ ਦੇ ਦੂੰਗੀ।
ਹੋਰ ਸੁਣਾਓ, ਠੀਕ ਠਾਕ ਘਰ?
ਜਿੱਦਾਂ
ਹਾਂ ਠੀਕ ਆ, ਤੁਸੀਂ ਸੁਣਾਓ।
ਵਧੀਆ ਵਧੀਆ। ਲੱਗ ਗਿਆ ਝੋਨਾ?
ਹਾਂ, ਸਾਡਾ ਲੱਦ, ਤੁਹਾਡਾ ਕਿੱਦਾਂ ਲੱਦਿਆ ਵਾ?
ਉਹ ਨਹੀਂ, ਅੱਜ ਪਹਿਲੇ ਦਿਨ ਪਾਣੀ ਪਾਇਆ ਵਾ।
ਅੱਤਾ
ਹੁਣ ਮੈਂ ਵੱਟਾਂ ਦੀ ਮਿੱਟੀ ਦਿਖਾਉਣ ਡਿਆ ਸੀ।
ਨਹੀਂ, ਤੇਰਾ ਤੇਰਾ ਡੈਡੀ ਮੈਨੂੰ ਪੈਸੇ ਦਿੰਦਾ ਦਾ, ਤੇਰੀ ਮੰਮੀ ਮੈਨੂੰ ਪੈਸੇ ਦਿੰਦੀ ਆ?
ਉਹ
ਤਿੰਨੀ ਵਾਰੀ ਤੇ ਆ ਮੈਨੂੰ ਹੋਟਲ ਵਿੱਚ ਲੋਤੀ ਥਵਾ ਲਿਆਓ ਥਵਾ ਲਿਆਓ, ਇੱਕ ਵਾਰੀ ਨਹੀਂ ਇਹਨਾਂ ਨੇ ਮੈਨੂੰ ਪੰਜ ਸੌ ਰੁਪਈਆ ਦਿੱਤਾ। ਤੂੰ ਵੀ ਨਾ ਦੇ ਦੇ ਦਾ,
ਸਾਡੀ ਦੋਹਰੀ ਰਿਸ਼ਤੇਦਾਰੀ, ਦੋਹਰੀ ਰਿਸ਼ਤੇਦਾਰੀ ਸਾਡੀ।
ਤੂੰ ਮੈਨੂੰ ਦੇ ਤੇ ਜਾਣਾ ਹੀ ਆ, ਤੰਦਾ ਪੰਜ ਸੌ ਰੁਪਈਆ ਦੇਣਾ ਹੀ ਆ ਮੈਨੂੰ।
ਤੈਨੂੰ ਵੀ ਪੰਜ ਸੌ ਦੇ ਦੂੰ, ਇਹਨੂੰ ਵੀ ਦੋ ਸੌ ਦੇ ਕੇ ਦੇਣਾ।
ਲੈ ਮੈਂ ਸੌ ਮੰਗਿਆ, ਦੋ ਸੌ ਮਿਲਣਾ ਹੀ ਮੈਨੂੰ।
ਏਦਾਂ ਦਾ ਹੀ ਹੁੰਦਾ।
ਦੋਹਰੀ ਰਿਸ਼ਤੇਦਾਰੀ, ਦੋਹਰੀ।
ਪਰ ਇਹਦੀ ਮੰਮੀ ਡੈਡੀ ਨਹੀਂ ਉਹ ਮੈਨੂੰ ਦਿੰਦੇ, ਬੜੀ ਲੜਾਈ ਕਰਨੀ ਪੈਂਦੀ ਉਹਨਾਂ
ਆਪੋ ਪੁੱਤ ਵਕਲਣੀ
ਲੈ ਹਾਂ,
ਨੂੰ।
ਤੋਈ ਗੱਲ ਨਹੀਂ, ਏਦਾਂ ਨੀ ਦਿਲ ਨੀ ਹਲਕਾ ਕਰੀਦਾ।
ਲੈ ਮਾਸੀ ਬਿਸਕੁਟ ਖਾ ਬਦਾਮਾਂ ਵਾਲੇ।
ਨਹੀਂ ਤੇ ਰਾਤ ਦੁੱਲੇ ਲੈ ਆਂਦੇ ਮੇਰੀ ਮੰਮੀ ਲਈ।
ਉਹ ਡੈਡੀ ਉੱਥੇ ਡਿਆ ਨਾ ਪੈਲੀਆਂ ਹਟਵਾ ਵਾ, ਪੈਸੇ ਡੈਡੀ ਕੋ ਆ ਨਾ। ਉਹ ਤੈਨੂੰ ਹੀ ਪਤਾ ਪੈਸੇ ਡੈਡੀ ਨੇ ਦੇਣੇ ਹੁੰਦੇ ਆ।
ਉਹ ਤੇ ਪੈਸੇ ਆਪਣੇ ਨਾ ਦੇਵੇ ਦੀ ਪਾ ਤੇ ਰੱਖਦਾ, ਆਪਣੇ ਪੱਲੇ ਬੰਨ ਤੇ ਰੱਖਦਾ। ਮੰਮੀ ਤੇ ਪਤਾ ਨਹੀਂ ਉਹ ਤਲਵਾਰ ਦੇ ਨੇਪਿਆਂ ਤੇ ਪਾ ਲੈਂਦੀ ਆ।
ਹਾਂ, ਗੰਦੀ ਤੇਰੀ ਮੰਮੀ।
ਹੂੰ, ਬਹੁਤ ਤਲਾਤ ਵਾਏ ਤੇ ਟੱਬਰ
ਉਹ ਨਹੀਂ
ਨਹੀਂ,
ਹੀ ਸਾਰਾ।
ਮਾਸੀ, ਉਹ ਚੰਗੇ ਬੜੇ ਆ, ਆਂਦੇ ਫਜ਼ੂਲ ਪੈਸੇ ਨਾ ਖਰਚਿਆ ਕਰੋ।
ਤੋਰੇ ਬਹੁਤੇ ਇਹਨਾਂ ਨੂੰ ਵੀ ਪੈਸੇ ਦਿਆ ਕਰੋ।
ਇਹ ਤੇ ਆਪਣਾ ਜਲੂਸ ਕੱਢੀ ਜਾਣ ਡਈ ਆ। ਇਹ ਨਾ ਘਰ ਦੀ ਨੂੰਹ ਲੱਗਣ ਡਈ ਆ।
ਅਸੀਂ ਦਲੂਤ ਤਾਤੋ ਤਦਨਾ ਤੈਨੂੰ ਤੇਰਾ ਪਤਾ ਨਹੀਂ ਆ ਸਾਰਾ
ਹਾਂ
ਚਲੋ ਮਾਸੀ ਜੀ ਚਾਹ ਪੀਓ,
ਤੋਤ ਮੈਂ
ਪਤਾ ਪਤਾ।
ਚਾਹ ਠੰਡੀ ਹੋ ਜਾਣੀ ਆ।
ਸਾਰਾ ਤੋਤ ਤੇ ਮੈਂ ਫੋਨ ਤੇ ਦੱਸ ਦਿੰਦੀ ਆ।
ਕੋਈ ਨੀ, ਕੋਈ ਨੀ, ਤੂੰ ਫਿਕਰ ਨਾ ਕਰ, ਤੂੰ ਏਦਾਂ ਟੀਕਾ ਗੱਲਾਂ
ਤਾਂ ਲਾ ਫੇ
ਆ ਖਾ ਮਾਸੀ ਬਦਾਮਾਂ ਵਾਲੇ ਬਿਸਕੁਟ, ਤੇਰੇ ਵਾਸਤੇ ਲੈਣੇ ਸਪੈਸ਼ਲ।
ਕਰਦਾ।
ਫੜੋ ਮਾਸੀ ਬਿਸਕੁਟ ਬਦਾਮਾਂ ਵਾਲੇ ਆ।
ਕੋਈ ਗੱਲ ਨੀ, ਅਸੀਂ ਤੇ ਤਾਂਦੇ ਨਹੀਂ ਨੇ, ਤੁਸੀਂ ਵਧਾਓ।
ਆਹੋ ਮਾਸੀ, ਅਸੀਂ ਪਹਿਲੀ ਵਾਰੀ ਵੇਖੇ ਤਾਂ ਹੀ ਲਿਆਂਦੇ ਸੀ, ਖਾਓ ਤੁਸੀਂ।
ਇਹਨਾਂ ਨੇ ਬਿਲਕੁਲ ਨੀ ਵੇਖੀ ਕਦੀ, ਨਹਾਉਂਦੇ ਨੀ ਘਰ।
ਪਰ ਪੁੱਥੇ ਇਹਨਾਂ ਤੇ ਤਾਂ ਭੁੱਲ ਜਾਂਦਾ ਥਾ ਪੀ ਤੇ।
ਥਾਤੇ ਗੱਲ ਸੁਣ ਲਾ ਮੇਰੀ।
ਏਦਾਂ ਏਦਾਂ ਮਾਸੀ, ਏਦਾਂ ਡੁੱਬ ਕੇ ਖਾ, ਏਦਾਂ ਏਦਾਂ ਕਰਕੇ।
ਉਹ ਨਾ ਉਹ ਤੋਂ ਆਪਣੀ ਤਾਪ ਵਾਪਸ ਲੈ ਲਾ। ਉਹ ਤੇ ਉਹ ਮੈਨੇ ਬਦੇ ਮਾਰਦੀ, ਉਹ ਕਹਿੰਦੀ ਆਹ ਤੀ ਪਾਇਆ ਤੇਰੀ ਮੰਮੀ ਨੇ, ਤਾਪਰੀ ਪਾਈ ਤਾਪਰੀ ਪਾਈ, ਏਦਾਂ ਕਹਿੰਦੀ ਆ। ਲੈ ਲਾ ਵਾਪਸ ਲੈ ਕੇ।
ਆਹੋ ਜਾ ਨੀ ਭੈਣਾ, ਚੁੱਪ ਕਰ ਜਾ ਇੱਥੇ। ਨਾਲੇ ਤੇਰਾ ਘਰ ਵਸਾਤਾ, ਨਾਲੇ ਤੈਨੂੰ ਏਡੇ ਵੱਡੇ ਘਰ ਦਾ ਮ- ਮੌਜ ਵਿਖਾਤੀ, ਹਜੇ ਤੂੰ ਛਾਪ ਫੇਰ ਲੈਣ ਨੂੰ ਤਿਆਰ ਹੋਈ ਆ। ਇੱਕ ਗ੍ਰਾਮ ਦੀ ਛਾਪ ਰਹਿਣ ਦੇ ਕਿਤੇ ਮੇਰੇ ਕੋਲ।
ਤੇ ਆਪੇ ਤੇ ਤੂੰ ਤੈਨੀ ਆ, ਤੰਦੀ ਨੀ ਆ, ਹੋਲੀ ਆ, ਫਿਰ ਲੈ ਲਾ ਮੰਮੀ ਇਹਦੇ ਤੋਂ।
ਮਾਸੀ ਵੇਲਾ ਏਦਾਂ ਹੀ ਲੜਦੀਆਂ ਰਹਿੰਦੀਆਂ ਦੋਵੇਂ ਜਾਣੀਆਂ।
ਤੁਸੀਂ ਵੀ ਹੱਥ ਦਾ ਕੰਮ ਕਰਿਆ ਕਰੋ, ਇਹਨੂੰ ਨਾ ਮਾਰਾ ਨਾ ਵਿਖਾ ਲਿਆ ਕਰੋ। ਹਰ ਵੇਲੇ ਤੁਸੀਂ ਤੰਮ ਵਾਲਾ ਕਹਿੰਦੇ ਨੇ, ਤੁਹਾਨੂੰ ਪਹਿਲਾਂ ਹੀ ਕਹੇ ਮੇਰੇ ਕੋਲ ਨਹੀਂ ਤੰਮ ਹੁੰਦਾ।
ਉਹ ਮਾਸੀ ਉਦਾਂ ਸਤਾਉਂਦੇ ਰਹਿੰਦਾ ਵਾ, ਰੌਣਕ ਮੇਲਾ ਲੱਗਾ ਰਹਿੰਦਾ ਵਾ ਘਰ।
ਮਾਸੀ, ਇਹਦੇ ਕੋਲ ਕੰਮ ਨਹੀਂ ਹੁੰਦਾ, ਇਹਦੇ ਕੋਲ ਜ਼ੁਬਾਨ ਚੱਲਦੀ ਆ, ਜ਼ੁਬਾਨ ਤਾਂ ਏਡੀ ਲੰਮੀ ਆ, ਕੈਂਚੀ ਵਾਂਗ ਚੱਲਦੀ ਆ।
ਇੱਥੇ ਆ ਤੇ ਲੰਮੀ ਹੋਈ ਆ, ਉਹ ਉੱਥੇ ਤੇ ਨਿੱਕੀ ਜੀ ਸੀ। ਹੂੰ ਹੂੰ ਮੇਰੀ
ਤੁਸੀਂ ਨੰਮੀ ਕਰਾਈ ਆ, ਤੁਸੀਂ ਕਿਉਂ ਉਹਨੂੰ ਵੱਧ ਘੱਟ ਗੱਲਾਂ ਕਰਦੇ ਜੇ? ਤੈਨੂੰ ਤਾਂ ਮੈਂ ਉਦੋਂ ਹੀ ਚਮਦਾਇਆ ਸੀ ਵੀ ਇਹ ਨਹੀਂ ਉਹ ਤੰਮ ਧੰਦਾ ਤਾਦੀ।
ਚੱਲ ਕੋਈ ਨੀ ਮਾਸੀ, ਚਾਹ ਪੀ ਤੂੰ, ਫਿਰ ਡੈਡੀ ਨਹੀਂ ਆ ਜਾਣਾ ਵਾ।
ਤਾਂ ਕੀ ਪੀਣੀ ਆ? ਆ ਤਾਂ ਲੋਹਾਂ ਦੇ ਧੁੱਤ ਚਾਹ ਪਿਆ ਲੈਂਦੇ।
ਤੇ ਹੋਦੀ ਆ।
ਤੈਨੂੰ ਮੈਂ ਤੇ ਕਰਕੇ ਨਹੀਂ ਤੋਰਾ ਬੋਤਾ ਕੰਮ ਕਰਿਆ ਕਰ, ਮੇਰੀ ਬੇਇੱਜ਼ਤੀ ਨਾ ਕਰਾਇਆ ਕਰ।
ਮੈਂ ਤੇ ਦਾਦੀ ਆ ਤਾਂ ਫਿਰ ਤੂੰ ਇਹਨਾਂ ਦੀਆਂ ਗੱਲਾਂ ਦਾਦੀ ਆ।
ਮੈਂ ਅੱਲਾ ਗੱਲਾਂ ਤਾਂ ਤਾਦੀ ਕਰਦੀ ਆ, ਮੈਨੂੰ ਫਿਰ ਥੰਮ ਆਉਂਦੀ ਜਦੋਂ ਮੈਨੂੰ ਨਾਮੇ ਦਿੰਦੇ ਆ, ਮੇਰਾ ਫਿਰ ਤਾਂ ਨਹੀਂ ਜੀ ਕਰਦਾ ਤੇ ਕੋਲ ਨੂੰ।
ਹੂੰ ਇਹ ਤੇ ਮੇਰੇ ਨਾਲ ਰੋਜ਼ ਰੋਜ਼ ਲੜਦੀ ਆ। ਕੋਈ ਨੀ, ਜਿੱਦਣ ਇਹਦੀ ਮੰਮੀ ਆਈ ਨਾ ਉਦਣ ਮੈਂ ਵੀ ਏਦਾਂ ਹੀ ਇਹਦੀਆਂ ਤੇ ਤਤਾ ਲਾਊਂ, ਮੈਂ ਉਹਨੂੰ ਉਹਨੂੰ ਵੀ ਇੱਥੇ ਏਦਾਂ ਹੀ ਤਾਹ ਪਿਆਉਂਗੀ ਗੱਲਾਂ ਕਰ ਕਰਦੇ। ਬਿੱਟੂ ਬੜੇ ਸਵਾਦ ਸੀ ਓਦਾਂ।
ਹੂੰ
ਹੂੰ ਮੇਰਾ ਤੇ ਇੱਥੋਂ ਮੂੰਹ ਤੋਂ ਪਾਣੀ ਨਿਕਲ ਚੱਲਿਆ ਸੀ, ਇੰਨੇ
ਫੜ ਫੜ ਹੋਰ ਖਾ ਲਾ।
ਨਹੀਂ ਭੈਣਾ, ਬਸ ਕਰ, ਉਹ ਰਹਿਣ ਦੇ ਮਾਸੀ ਜੋਗੇ, ਸਾਰੇ ਤਾਂ ਤੂੰ ਹੀ ਝੱਫ ਗਈ ਆ।
ਸਵਾਦ ਲੱਗਣੇ।
ਕੋਈ ਗੱਲ ਨਹੀਂ, ਤਾਲਾ ਤਾਲਾ
ਅੱਧਾ ਤੇ ਤੇਰੀ ਉਹ ਦੋਬ ਦੋਬ ਕੇ ਖਾਂਦਾ ਤਾਂ ਤੇ ਉਹ ਨੀ ਦਿਖਦਾ ਤੈਨੂੰ। ਹੂੰ ਵੇਖਿਆ ਇਹਨੂੰ ਮੇਰੇ ਬਿੱਤਰ ਵੀ ਦਿਖੰਦੇ ਆ ਵੀ ਥਾਂਦੀ ਆ, ਤਾਂ ਹੀ ਤੇ ਮੈਂ ਰੋਜ਼ ਰੋਜ਼ ਪਤਲੀ ਹੁੰਦੀ ਜਾਂਦੀ ਆ।
ਉਹ ਠਹਿਰ ਜਾ, ਆ ਵੇਖੀ, ਆ ਤੂੰ ਵੀ ਖਾ।
ਤਾਲ ਨੇ ਤੇ ਤੂੰ ਤਾਂ
ਨਹੀਂ, ਮੈਂ ਨਹੀਂ ਖਾਂਦੀ, ਇਹ ਖਾਵੇ, ਇਹਦਾ ਢਿੱਡ ਨਿੱਕਾ ਵਾ, ਇਹ ਵੱਡਾ ਕਰ ਲੇ।
ਫੜ ਮੈਂ ਤੂੰ ਖਾ, ਕੁਛ ਨੀ ਹੁੰਦਾ।
ਤੇ ਨਿੱਤਾ ਹੀ ਆ।
ਮੱਖੀਆਂ ਪੈਂਦੀਆਂ ਇੱਥੇ ਫਿਰ ਏਦਾਂ।
ਹੋਰ ਤਿੰਨਾ ਦਿੰਦਾ ਵਾ।
ਤਾਲ ਨੇ ਤੇ ਚਾਰ ਦਿਨ ਤੂੰ ਮੇਰੇ ਕੋ ਤਾਲ, ਇਹਨਾਂ ਨੂੰ ਆਪੇ ਪਤਾ ਲੱਗ ਦੂਗਾ।
ਤੇ ਫਿਰ ਉਹਨੂੰ ਵੀ ਨਾਲ ਹੀ ਲੈ ਕੇ ਜਾਣਾ ਪੈਣਾ।
ਉਹਨੂੰ ਹੀ ਲਾ ਦਾਂਗੇ ਕਾ, ਉਹ ਕਿਹੜਾ ਵਾਧੂ ਆ।
ਆਹੋ, ਉਹਨੂੰ ਬੜੀਆਂ ਗੱਲਾਂ ਕਰਦੀ ਆ।
ਜਾਓ ਜਾਓ।
ਉਹ ਆਰੂ ਥਾਂ ਦਿਆ ਨਾ ਅੰਦਰ।
ਆਹ ਮਿੱਠੇ ਬਰੇ ਸੀ।
ਮੈਂ ਤਾਂ ਕਹਿੰਦੀ ਜਾਣਗੇ ਨਾ, ਮਗਰ ਪਾਣੀ ਤਨੋਕੂੰਗੀ ਮੈਂ।
ਵੇ ਤੇ ਇਦਾਂ ਦੇ
ਮੈਨੂੰ ਤਾਂ ਆਉਂਦਾ ਵਾ ਸਾਰਾ, ਮੇਰਾ ਤਨ ਬਹੁਤ ਤੇਜ਼ ਵਾ।
ਕੋਈ ਨੀ, ਤੂੰ ਚਾਹ ਪੀ, ਚਾਹ ਪੀ ਤੂੰ।
ਕੰਨਾਂ 'ਚ ਕੀ ਤੂੰ ਤੂੰ ਤਰਕਾਂਡੇ ਸਾਹਮਣੇ ਗੱਲ ਕਰੋ ਜਿਹੜੀ ਕਰਨੀ।
ਤੇ ਤੁਸੀਂ ਵੀ ਕੰਨਾਂ 'ਚ ਕੰਨ ਡਈਆਂ ਨੇ।
ਹੂੰ ਉਹ ਤਾਂ ਪੌਣੀ ਆਈ ਹੈ ਤਾਂ ਤਾਂ ਤੇ ਤੰਨਾਂ ਚ ਦਰਦੇ ਆ।
ਹੋ ਗਿਆ, ਵੱਜ ਗਿਆ ਸੁਹਾਗਾ, ਵੱਜ ਗਿਆ ਨਾ? ਓਕੇ ਓਕੇ, ਚੱਲ ਕੱਦੂ ਹੋ ਗਿਆ ਈ ਓ। ਵਧੀਆ ਹੋ ਗਿਆ। ਆਹ ਹੁਣ ਕੱਖ ਪੱਤਰ ਰਹਿ ਗਿਆ ਵਾ, ਨਾ ਹੋਊਗਾ ਤੇ ਤੰਗਲੀ ਨਾਲ ਕੱਢ ਦਾਂਗੇ ਬਾਹਰ। ਇਹ ਆ ਵੀ ਇਧਰੋਂ ਵੀ ਲੱਗ ਕੱਖ ਪੱਤਰ ਤੇ ਇਧਰ ਹੀ। ਨਾ ਤੂੰ ਕਿੱਧਰੋਂ ਆਈ ਗਰਦੌਰੀ ਕਰਦੀ ਸਵੇਰ ਦੀ?
ਹਾਏ, ਕਿਸੇ ਵੇਲੇ ਚੰਗਾ ਕੂਪਿਆ ਕਰੋ, ਹੱਦ ਹੋ ਗਈ ਤੁਹਾਡੇ ਵਾਲੀ।
ਨਹੀਂ ਤੈਨੂੰ ਪਤਾ ਹੀ ਨਹੀਂ ਆਪਣੇ ਘਰ ਦਾ।
ਕੀ ਆ ਸਾਡੇ ਘਰ?
ਤੂੰ ਕਿੱਧਰ ਕਿੱਧਰ ਗਈ ਸੀ ਤੂੰ?
ਮੈਂ ਕਿਤੇ ਨਹੀਂ ਜਾ ਸਕਦੀ, ਮੈਂ ਘਰ ਨਾਲ ਬੱਝੀ ਆ, ਮੈਂ ਮੁੱਲ ਵੇਚਦੀ ਆਈ ਆ ਵੀ ਮੇਰਾ ਹੈ ਨਹੀਂ ਕੋਈ ਵੀ।
ਮੈਂ ਨਾ ਨਾ ਚੁੱਕੀ ਫਿਰ ਲੱਕੜ ਦੇ ਘੋੜੇ ਵਾਂਗੂ ਮੂੰਹ ਜਾ ਚੁੱਕੀ ਫਿਰ।
ਮੈਂ ਕੁਲਵਿੰਦਰ ਕੇ ਘਰੋਂ ਆਈ ਆ। ਇੱਥੇ ਘਰ ਦੇ ਵਿੱਚ ਸਾਰੀ ਦਿਹਾੜੀ ਕਿਤੇ ਇਹਨਾਂ ਦਾ ਕੁੱਤੀ ਚੀਕਾ ਨਹੀਂ ਮੁੱਕਦਾ, ਸਾਰੀ ਦਿਹਾੜੀ ਲੜਾਈ ਨਹੀਂ ਮੁੱਕਦੀ। ਮੇਥੋਂ ਨਹੀਂ ਇੰਨੀ ਲੜਾਈ 'ਚ ਰਹਿ ਹੁੰਦਾ।
ਤੇ ਤੂੰ ਬਾਹਰ ਗਈ ਸੀ ਤੇ ਘੜੀ ਲਾ ਕੇ ਆਈ ਆ, ਤੇ ਹੁਣ ਤੇਰੇ ਆਈ ਆ ਘਰ, ਕੀ ਗੱਲ ਲੜਾਈ ਮੁੱਕ ਜੂਗੀ ਹੁਣ?
ਨਾ ਮੁੱਕੂਗੀ ਘੜੀ ਨਾ ਘੜੀ ਤੇ ਮੈਂ ਤਾਂ ਸੌਖੀ ਫਿਰ ਤੁਰ ਆਈ, ਗੱਲਾਂ ਬਾਤਾਂ ਕਰ ਆਈ ਆ ਨਾ।
ਹਾਂ
ਹੋ ਸਕਦਾ ਮੁੱਕ ਹੀ ਜਾਵੇ ਜਾਂਦਿਆਂ ਤੱਕ, ਗਾਂਹ ਪਛਾਂ ਹੋ ਜਾਣਗੀਆਂ, ਕਿਸੇ ਕੰਮ ਧੰਦੇ ਨੂੰ ਹੱਥ ਪਾਇਆ ਹੋਊਗਾ। ਮੇਰੇ ਹੁੰਦਿਆਂ ਤੇ ਜਦੋਂ ਜਿਹਦੀ ਬਸ ਏਦਾਂ ਗੱਲਾਂ ਕਰੀ ਜਾਂਦੀਆਂ, ਨਾਲ ਮੈਨੂੰ ਜਾਨ ਤੋੜ ਤੋੜ ਮੇਰੀ ਖਾਈ ਜਾਂਦੀਆਂ। ਤੁਸੀਂ ਹੁਣ ਦੱਸੋ, ਤੁਸੀਂ ਕੀ ਕਰਨ ਡਏ ਆ?
ਅੱਖਾਂ ਤੋਂ ਪੱਟੀ ਲਾ ਤੇ ਵੇਖ ਵੀ ਕੀ ਕਰਨ ਡੇ, ਵੇਖ ਜੋ ਜੱਟ ਕਰਦੇ ਹੁੰਦੇ ਮੈਂ ਉਹ ਕਰਨ ਡਿਆ।
ਹਾਂ ਠੀਕ ਵਾ।
ਹਾਂ
ਆਇਆ ਪਾਣੀ ਧਾਣੀ ਲੈ ਕੇ ਮਗਰ ਕੋਈ ਤੁਹਾਡੇ ਫਿਰ?
ਮੇਰੇ ਮਗਰ ਕਿੰਨੇ ਆਉਣਾ ਪਾਣੀ ਧਾਣੀ ਲੈ ਕੇ?
ਨੌਆਂ ਵਾ ਤੁਹਾਡੀਆਂ, ਪੁੱਤ ਵਾ ਤੁਹਾਡੇ।
ਗਿਆ ਹੀ ਮੈਂ,
ਹੂੰ
ਉਹ ਗੱਲ ਵੀ ਉਹ ਬੈਠੇ ਮੰਜੇ ਦੇ ਉੱਤੇ ਟੇਬਲਾਂ ਜਿਹੇ ਤੇ ਰੋਈ ਜਾਂਦੇ ਆ।
ਹਾਏ ਹਾਏ ਲੋੜਾ, ਕਿਉਂ ਰੋਂਦੇ ਸੀ?
ਮੈਂ ਝਾਰ ਗਿਆ ਨਾ,
ਫਿੜੇ ਮੂੰਹ ਇਹਨਾਂ ਦੀ ਕਰਤੂਤ ਦਾ ਹੀ।
ਮੈਂ ਕਿਹਾ ਤੁਹਾਡਾ ਪਿਓ ਉਧਰ ਸਾਲੇ ਜ਼ਿੰਦਗੀ ਦੀ ਜੰਗ ਹਾਰ ਚੱਲਿਆ।
ਹਾਏ ਗਾਲਾਂ ਨਾ ਕੱਢੋ।
ਕੀ ਆਖਾਂ ਮੈਂ ਇਹਨਾਂ ਨੂੰ, ਕੀ ਆਖਾਂ ਇਹਨਾਂ ਨੂੰ, ਘਿਓ ਪਰੀਆਂ ਕੀ ਆਖਾਂ ਦੱਸ
ਹਾਂ ਫੇਰ
ਫੇਰ ਕੀ? ਮੈਂ ਛੱਡ ਆਇਆ ਰੋਂਦੇ ਨੂੰ ਇਹਨੂੰ ਬਾਹਰ ਨੂੰ। ਤੇ
ਤੇ ਤਾਂ ਕਰਕੇ ਮੈਨੂੰ ਆਖਣ ਡਏ ਆ ਵੀ ਤੂੰ ਫਿਰ ਤੋਂ ਆਈ ਆ ਤੇ ਉਹ ਆ ਤੇ ਜੇ ਆ।
ਉਹ ਜੇ ਤੂੰ ਇੱਥੇ ਹੁੰਦੀ ਉਹਨਾਂ ਨੇ ਪਾਣੀ ਲਿਆਉਣਾ ਸੀ, ਚੱਲ ਤੂੰ ਹੀ ਲੈ ਆਉਂਦੀ।
ਮੈਨੂੰ ਤੁਸੀਂ ਚੰਗਾ ਬੋਲਦੇ ਆ, ਮੈਂ ਵੀ ਸਾਰੇ ਤੇ ਸੜੀ ਪਈ ਆ। ਮੈਂ ਇੱਕ ਦਿਨ ਨਹੀਂ ਪਈ।
ਤੂੰ ਤੇ ਸਵੇਰ ਦੀ ਨਿਕਲੀ, ਤੈਨੂੰ ਪਤਾ ਹੀ ਨਹੀਂ ਵੀ ਮੈਂ ਘਰ ਵੀ ਮੁੜਨਾ। ਜਿਨ੍ਹਾਂ ਦੇ ਘਰ ਗਈ ਆ ਨਾ, ਉਹ ਵੀ ਆਂਦੀ ਹੋਣੀ ਵੀ ਕੱਲ ਨੂੰ ਆਣ ਕੇ ਬਹਿ ਗਈ, ਇਹਨੂੰ ਕੀ ਗੱਲ ਕੰਮ ਹੀ ਹੈ ਨਹੀਂਗਾ।
ਉਹ ਤੇ ਹੱਲੇ ਵੀ ਨਹੀਂ ਮੈਨੂੰ ਆਉਣ ਦਿੰਦੀ ਕੁਲਵਿੰਦਰ।
ਕੌਣ? ਐਦਾਂ ਹੀ ਲੋਕੀ ਉੱਤੋਂ ਉੱਤੋਂ ਕਹਿੰਦੇ ਹੁੰਦੇ ਆ, ਅਗਲਿਆਂ ਨੂੰ ਵੀ ਕੰਮ ਕਰਨ ਦਈਦਾ ਹੁੰਦਾ ਵਾ, ਘਰ ਨੂੰ ਆ ਜਾਈਦਾ।
ਉਹ ਆਂਦੀ ਉਹਨਾਂ ਲਈ ਆ ਜੇਸੀਬੀ। ਮੈਂ ਕਿਹਾ ਨਾਲੇ ਮੈਂ ਵਧਾਈ ਦੇ ਆਵਾਂ, ਉਹ ਵੀ ਮੈਨੂੰ ਉੱਥੇ ਜਾ ਕੇ ਪਤਾ ਲੱਗਾ।
ਚੱਲ ਚੰਗਾ ਹੋ ਗਿਆ, ਵਧਾਈ ਦੇ ਆਈ ਆ, ਵਧੀਆ ਕੀਤਾ।
ਮਠਿਆਈਆਂ ਸ਼ਠਿਆਈਆਂ ਖਾ ਕੇ ਆਈ ਆ, ਰੋਟੀ ਪਾਣੀ ਖਾ ਕੇ ਆਈ ਆ। ਅਜੇ ਅਗਲੀ ਆਂਦੀ ਵੀ ਰਾਤ ਰਹੋ, ਸਵੇਰੇ ਤੈਨੂੰ ਸਰਵਣ ਆਪੇ ਛੱਡ ਕੇ ਆਊਗਾ।
ਅੱਛਾ
ਆਹੋ ਤੇ ਮੈਂ ਬਦੋ ਬਦੀ ਆ ਗਈ, ਤੁੰਬੇ ਹੀ ਤੜਾਉਂਦੀ। ਮੈਂ ਕਿਹਾ ਚੱਲ ਮੈਂ ਆਪਣੇ ਘਰ ਦਾ ਵੀ ਹਾਲ ਵੇਖਾਂ ਜਾ ਕੇ।
ਇੰਨਾ ਕੋ ਖਾਦਾ ਵਾ, ਹੁਣ ਫਿਰ ਮੇਰਾ ਸਿਰ ਕਰਨ ਨੂੰ ਖਾਣ ਡਈ ਆ। ਚੱਲ ਘਰ ਨੂੰ।
ਦੱਸ ਬੰਦਾ ਵਾ ਜੀ ਜਾਣਾ ਵਾ ਕਿਸੇ ਘਰ ਤੇ ਚਲੋ ਦਸ ਮਿੰਟ ਬਹੁ ਪਾਣੀ ਧਾਣੀ ਪੀਓ, ਕੋ ਜੇ ਅਗਲੇ ਨੇ ਚਾਹ ਰੱਖੀ ਹੈ ਤੇ ਠੀਕ ਵਾ, ਤੇ ਪੀ ਕੇ ਤੇ ਆਪਣੇ ਘਰ ਨੂੰ ਆ ਜਾਓ।
ਇਹ ਬੰਦੇ ਕੋ ਭਲਾ ਨਹੀਂ ਹੈਗਾ।
ਆਪ ਵੀ ਬੈਠੀ ਦੀ ਅਗਲੀਆਂ ਨੂੰ ਵੀ ਭਾਲਿਆ ਕੰਮ ਤੋਂ, ਵਿਹਲੀ ਹੈਗੀ ਏ ਤੁਰੀ ਫਿਰਦੀ।
ਇਹ ਤੇ ਪਾਇਆ ਵਾ।
ਇਹ ਨਾ ਤਾਰ ਪਾਇਆ ਈ ਓ, ਇਹ ਜਦੋਂ ਦਾ ਪਾ ਤੇ ਪਤਾ ਨੀ ਇੱਥੇ ਦੱਬਾ ਰੱਖ ਤੇ ਤੇ ਤਿੱਥੇ ਤਲਦੀ ਆ ਤਵੇ ਤੇ।
ਤੇ ਆ ਡੱਬਾ ਤੇ ਤਵਾਦਾ ਲੈ ਲੈਣਾ, ਤਾਰਾ ਤਾਂ ਤੁੱਤਾ ਵਾ।
ਨਹੀਂ, ਉਹ ਕਹਿੰਦੀ ਇਹ ਵੱਡੇ ਤੇ ਪਾਉਣਾ ਪਹਿਲਾਂ, ਫੇਰ ਫੇਰ ਜਦੋਂ ਨਿੱਤਾ ਹੋ ਜਾਣਾ ਫੇਰ ਨਿੱਤੇ ਤੇ ਪਾਉਣਾ ਵਾ।
ਅੱਤਾ।
ਫਿਰ ਏਦਾਂ ਏਦਾਂ ਹਿਲਦਾ ਆਂਦਾ ਨਾ ਦੰਦੀ ਤਰ੍ਹਾਂ।
ਹਾਂ।
ਉਹ ਬੜੀਆਂ ਏਦਾਂ ਦੀਆਂ ਗੱਲਾਂ ਕਰਦੀ ਉਹ ਤੋਤ ਸਮਝ ਕੇ। ਉਹ ਕਹਿੰਦੀ ਤਾਂ ਹੀ ਸੋਹਣੇ ਲਾਏ ਆ।
ਹਾਂ, ਆ ਪੁੱਲ ਬਹੁਤ ਉਹਨੇ ਨਾਏ ਆ। ਹਾਂ, ਬਹੁਤ ਉਹਨੇ।
ਹੂੰ।
ਹਾਂ
ਹੁਣ ਨਾ ਧਾ ਤੱਤਣ ਵਾਲਾ ਹੋ ਦਿਆ ਵਾ।
ਹਾਂ।
ਤੇ ਪਰ ਆ ਤੇ ਕੰਮ ਹੀ ਨੀ ਕਰਦੇ ਤੇ ਦੇਮਾ ਹੀ ਥੇਰਦੇ ਰਹਿੰਦੇ। ਮੈਂ ਤੇ ਬੜਾ ਤੈਨੀ ਆ, ਚਲੋ ਤੁਸੀਂ ਕੰਮ ਕਰ ਲਓ, ਤੁਸੀਂ ਕੰਮ ਕਰ ਲਓ, ਪਰ ਤੁਸੀਂ ਕਰਦਾ ਹੀ ਹੈ ਨੀ।
ਤਰ ਨਹੀਂ ਨਹੀਂ, ਤਰਿਆ ਕਰੋ ਦਮ ਥੋੜਾ।
ਫਿਰ ਮੈਂ ਫਿਰ ਮੈਂ ਵੀ ਬੜੀ ਲੱਦੋ ਥੇਰਦੀ ਹੁੰਦੀ।
ਹਾਂ, ਤੂੰ ਵੀ ਨਾ ਤੇ ਦਿਆ ਕਰ, ਤੂੰ ਵੀ ਤੰਮ ਕਰਿਆ ਕਰ।
ਹੂੰ। ਮੈਂ ਮੇਰਾ ਫਿਰ ਜੇ ਤੈਨੂੰ ਪਤਾ ਹੀ ਆ ਤੇਰੀਆਂ ਗੱਲਾਂ ਕਰਦੇ ਆ, ਮੈਂ ਕੰਮ ਤੇ ਬੜਾ ਕਰਦੀ ਆ। ਮੈਂ ਤਾਰ ਬੰਦ ਰੋਟੀਆਂ ਵੀ ਖਾ ਲੈਂਦੀ ਹੁੰਦੀ ਇਹਨਾਂ ਦੀਆਂ।
ਚੱਲ ਤੰਦਾ। ਹਾਂ, ਤਾਰ ਪੰਦ ਖਾਣ ਲੱਗ ਪਈ ਆਂ। ਅੱਗੇ ਤੂੰ ਪਿੰਡ ਤੇ ਦੋ ਹੀ ਤਾਨੀ ਹਾਂ।
ਹੋਰ ਦੀ। ਹੁਣ ਮੈਨੂੰ ਭੁੱਖ ਜ਼ਿਆਦਾ ਲੱਗ ਜਾਂਦੀ, ਫਿਰ ਮੈਂ ਦਾ ਕੰਮ ਵੀ ਜ਼ਿਆਦਾ ਕਰਦੀ ਆ ਨਾ।
ਆ ਵੇਖ ਕਿੱਡੀ ਸੋਹਣੀ ਤੇਰੀ ਤੋਤੀ ਪਈ ਆ, ਅੱਧ ਨਾ ਹੋਣ ਦੀ ਗੱਲ ਕਰਿਆ ਕਰ।
ਹੂੰ। ਤੇ ਫੇਰ ਏਦਾਂ ਦੀ ਹੋਰ ਪਾ ਦਿੰਦੇ।
ਨਹੀਂ, ਇਹ ਤੋਂ ਨਹੀਂ ਨਿਕਲਣਾ।
ਹੂੰ।
ਜੇ ਤੂੰ ਨਿਕਲ ਗਈ, ਕੀ ਪਤਾ ਤੈਨੂੰ ਪਾ ਕੇ ਦੇਣੀ ਕਿ ਨਹੀਂ। ਇਹ ਤੇ ਮਾਲਕ ਬਣ ਕੇ ਲੈ।
ਸਹੀ ਗੱਲ ਵਾ।
ਆਹ।
ਇਹਨੂੰ ਬੱਦੀ ਨੂੰ ਤੱਦੂੰਗੀ ਇੱਥੋਂ।
ਆਹ, ਹੁਣ ਨੀ, ਹੁਣ ਨੀ ਦਾਣਾ। ਇਹ ਗੱਲ ਨਾ ਕਿਆ ਕਰ, ਮੈਂ ਅੱਧ ਹੋ ਦੇਣਾ, ਮੈਂ ਅੱਧ ਹੋ ਦੇਣਾ।
ਹੂੰ।
ਅੱਧ ਨੀ ਹੋਣਾ ਇਹ, ਤੈਨੂੰ ਤੋਤੀ ਨੀ ਮਿਲਣੀ।
ਹੂੰ। ਤੇ ਮੈਂ ਤੋਤੀ ਦੇ ਵਿੱਚ ਹੀ ਰਹਿਣਾ। ਮੈਂ ਉਹਨੂੰ ਕਿਹਾ, ਮੈਂ ਨਾ ਮੈਂ ਨੀ ਇਹਨਾਂ ਲੋਤੀ ਲੂਤੀ ਪਾਇਆ ਕਰਨੀ।
ਆਹ। ਆਹ।
ਤੇ ਕਹਿੰਦੀ ਚੱਲ ਫਿਰ ਉੱਥੇ ਤੂੜੀ ਵਾਲੇ ਤਮੜੇ ਤਲਦਾ। ਤੇ ਮੈਂ ਮੈਂ ਤਾਂ ਮੈਂ ਮੈਂ ਤਾਂ ਤਵਾਂ।
ਨਾ ਨਾ, ਤੂੰ ਤੂਰੀ ਵਾਲੇ ਕਮਰੇ ਤੇ ਨੀ ਦੁੱਤੇ ਜਾਣ ਕੇ ਉਹਨਾਂ ਤੂਰੀ ਵਾਲੇ ਕਮਰੇ ਚ ਜਾਈ।
ਸਹੀ ਗੱਲ ਵਾ।
ਆਹ।
ਤੰਦਾ ਆ ਤੂੰ ਆਦੀ ਨਹੀਂ ਤੇ ਮੈਂ ਤੇ ਮੈਂ ਤੇ ਇਹਨਾਂ ਨੂੰ ਤੈਨੀ ਰਹਿਨੀ। ਮੈਂ ਫਿਰ ਤਲ ਵੀ ਦਾਣਾ ਸੀ।
ਮੈਂ ਤਾਂ ਹੀ ਆਈ ਤੈਨੂੰ ਸਮਝਾਉਣ।
ਹੂੰ।
ਉਹਨੂੰ ਵੀ ਕਿਹਾ ਕਰ ਆਪਣੇ ਪੋਨੇ ਨੂੰ ਵੀ ਆਈ ਨੀ ਅੱਧ ਹੋਣਾ, ਸਮਝਾਇਆ ਕਰ।
ਹੂੰ।
ਉਹ ਆਂਦਾ ਵੱਖਰੇ ਕਰਕੇ ਜਾ, ਵੱਖਰੇ ਨਹੀਂ ਹੋਣਾ।
ਚੱਲ ਠੀਕ ਵਾ ਫਿਰ, ਨਹੀਂ ਹੁੰਦੀ ਤੇ ਚੱਲ ਤੂੰ ਥੱਤ ਦਾਣਾ ਹੀ ਓ।
ਆਹ ਆਹ, ਮੇਰੀ ਪੱਤੀ ਪੱਤੀ ਗੱਲ ਸਮਝ ਲਾ।
ਮੈਂ ਤੂਤੀ ਲੈ ਤੇ ਆਉਂਦੀ ਇੱਥੇ ਬਹਿ ਤੇ ਹੋਰ ਮੈਨੂੰ ਗੱਲਾਂ ਦੱਸਦੀ।
ਠੀਕ ਆ।
ਠੀਕ ਆ।
ਹਾਂ।
ਹਾਂ, ਮੈਂ ਲੈ ਤੇ ਆਉਂਦੀ ਆ।
ਵੇ ਤਿੰਨੇ ਤੋਨੇ ਪੁੱਲ ਲਾਏ ਆ।
ਨੀ ਬੜੀਆਂ ਕੁਰਸੀਆਂ ਚੁੱਕੀ ਫਿਰਦੀਆਂ ਜਿਹੜੀਆਂ ਤੁਸੀਂ ਦਿਆਂ ਵਧਾਈਆਂ ਖਾ ਖਾ ਕੇ, ਤੇ ਉਹ ਤੇਰਾ ਪਿਓ ਬਾਹਰ ਕਿਤੇ ਇੰਨਾ ਕੰਮ ਕਰਨ ਡਿਆ, ਕਿਤੇ ਪਾਣੀ ਘੁੱਟ ਦੇ ਆਉਂਦੀਆਂ।
ਨਹੀਂ ਤੇ ਤੂੰ ਨੀ ਵਧਾਈ ਇੰਨੀ ਵੱਡੀ ਤੇਰੀ ਢਿੱਡੀ ਆ।
ਹੱਦ ਹੋ ਗਈ, ਤੂੰ ਮੈਨੂੰ ਨੌਲਦੀ ਆ?
ਤੇ ਤੂੰ ਮੈਨੂੰ ਮੈਨੂੰ ਤੇ ਤੂੰ ਮੈਨੂੰ ਤੇ ਨਾ ਲਿਆਈ।
ਮਾਰਾਂ ਤੇਰੇ ਮੈਂ ਇੱਕ ਚਪੇੜ। ਨੌਲਣਾ ਨੀ ਗਾ ਮੈਂ ਤੈਨੂੰ, ਅਕਲ ਤੁਹਾਨੂੰ ਕਿਤੇ ਘੱਟੇ। ਭੈਣ ਜੀ ਆਏ ਆ?
ਆ ਦੇ ਦੇਣਾ।
ਆ ਭੈਣ ਦੀ ਤਿੱਦਾਂ ਦੀ ਦਾਲ ਖਾਂਦੀ ਆ ਤੂੰ ਤੇ ਮੇਰੀ ਬੇਟੀ ਖਾਂਦੀ ਆ, ਹੋ ਗਈ ਤੇਰੇ ਵਾਲੀ।
ਠੀਕ ਠਾਕ ਜੇ ਭੈਣ ਜੀ?
ਚੱਲ ਪਿੱਛੇ ਹੋ ਜਾ, ਮੇਰੀ ਮੰਮੀ ਨੂੰ ਨਾ ਤੁੱਤਦੀ ਤੇ ਦੇ
ਹਾਂ, ਮੈਂ ਤੇ ਤੀਤਾ ਦਵਾਂ।
ਹਾਏ ਹਾਏ,
ਦੇਣਾ। ਮੰਮੀ ਏਦਾਂ ਦਾਦੀ ਫੇਰ ਤੂੰ ਤੈਨੀ ਬੱਦਰੇ ਨੀ ਆਣਾ।
ਤੂੰ ਤਾਂ ਉਹਦੇ ਅੱਧਿਆਂ ਨੂੰ ਨਹੀਂ ਆ।
ਆਜੋ ਭੈਣ ਜੀ, ਫੁੱਲਾਂ ਦੀ ਬਾਸ਼ਨਾ ਵਾ ਰਿਸ਼ਤੇਦਾਰੀਆਂ ਬਹੁਤ ਇੱਥੇ। ਹੋਰ ਸੁਣਾਓ, ਠੀਕ ਠਾਕ ਪਰਿਵਾਰ?
ਏਦਾਂ ਤੁੱਤਦੀ ਓ।
ਆਦੀ ਤੇ ਤੀਤਾ ਦਵਾਂ, ਪਰ ਤੂੰ ਤੇ ਮੇਰੇ ਸਾਹਮਣੇ ਕੁੜੀ ਨੂੰ ਤੁੱਤਣ ਡਏ ਸੀ।
ਏਦਾਂ ਹੀ ਤੁੱਤਦੀ ਆ, ਇੱਥੇ ਬਹਿਦਾ ਮੈਂ।
ਹਾਏ ਹਾਏ,
ਏਦਾਂ ਨਾ ਮਾਰਿਆ ਕਰੋ।
ਵੇਦਨਾ ਹੁਣ ਹੱਥ ਦੀ ਉਹ ਦਾਨ ਦਾਨ ਤੇ।
ਮੈਂ ਤਾਂ ਭੈਣ ਜੀ ਇਹਨੂੰ ਮਜ਼ਾਕ ਕਰਨ ਡਈ, ਇਹਨੂੰ ਓਦਾਂ ਹੀ ਮੈਂ ਏਦਾਂ ਕਰਕੇ ਬਲਜੀਤ ਦੇ ਹੁੰਦਿਆਂ ਫਿਰ ਨਾ ਜਦੋਂ ਏਦਾਂ ਲੜਦੀਆਂ ਨਾ, ਮੈਂ ਉਹਦੇ ਹੁੰਦਿਆਂ ਇਹਨੂੰ ਘੂਰਦੀ ਆ, ਓਦਾਂ ਤੇ ਮੈਂ ਕਿਤੇ ਇਹਨੂੰ ਕਦੀ ਨਹੀਂ ਕੁਛ ਆਖਿਆ।
ਤੂੰ ਤੇ ਬੋਲਣ ਦੀ ਤਾਰ ਆਈ, ਇਹ ਮੈਨੂੰ ਓਦਾਂ ਹੀ ਕਹਿੰਦੀ ਹੁਣ ਤੇਰੀ ਬੱਲੀ ਦਾ ਦੀ ਸਾਹਮਣੇ ਹੁਣ ਹੈ ਦੀ ਤੇ ਦੇ
ਭੈਣ ਦੀ ਇਹ ਵੀ ਤੁਹਾਡੀ ਨੂੰਹ ਵਾ, ਤੁਸੀਂ ਇਹਨੂੰ ਨੀਵਾਂ ਨਾ ਵਿਖਾਇਆ ਕਰੋ।
ਇਹ ਤੇ ਤੋਂਦੀ ਆ ਬੜਾ, ਮੈਂ ਤਾਂ ਹੀ ਤੇ ਦੰਨੀ।
ਭੈਣ ਜੀ ਤੁਸੀਂ ਨਾ ਫਿਕਰ ਕਰੋ ਕਿਸੇ ਗੱਲ ਦਾ, ਫੁੱਲਾਂ ਵਾਂਗੂ ਰੱਖੀਆਂ ਮੈਂ ਤੇ ਕਿਤੇ ਇਹ ਤੇ ਕੋਈ ਕੰਮ ਨਹੀਂ ਕਰਦੀ, ਕੋਈ ਕਾਰ ਨਹੀਂ ਕਰਦੀ। ਮੈਂ ਮੈਂ ਤੇ ਫੇਰ ਵੀ
ਹਾਏ ਤਾਰ ਆਈ ਤੂੰ ਤੇ ਮੈਂ ਹੁਣ ਸਵੇਰੇ ਉੱਠ ਕੇ ਮੈਂ ਤਾਰੇ ਵੇਰੇ ਤੇ ਪੱਤੇ ਤਲਾਰ ਦੇਣੇ ਆ।
ਪੱਤੇ ਤੇ ਭੈਣਾ ਨੇਰੀ ਨਾ ਖਿੱਲਰ ਜਾਂਦੇ, ਤੂੰ ਕੀ ਕਰਨ ਨੂੰ ਖਿਲਾਰਨੇ ਆ?
ਤੇ ਫਿਰ ਮੈਂ ਤੱਥੇ ਨਹੀਂ ਦਾਦੀ।
ਭੈਣ ਦੀ ਆਈ ਭੈਣ ਦੀ ਏਡਾ ਵੇਰਾ ਹੁੰਨਾ ਐਵੇਂ ਪਿਆ ਵਾ, ਪੱਤੇ ਤੁੱਕਣੇ ਐਵੇਂ ਪਏ ਆ।
ਹਾਏ ਤੇ ਭੈਣ ਜੀ ਹੋਰ ਇਹਨਾਂ ਨੇ ਫਿਰ ਕੀ ਕਰਨਾ?
ਇਹ ਤੇ ਇਹ
ਇਹਨਾਂ ਨੇ ਇੰਨਾ ਕੰਮ ਵੀ ਨਹੀਂ ਕਰਨਾ ਤੇ ਫਿਰ ਹੁਣ ਮੈਂ ਕੀ ਕਰਾਂ? ਹੁਣ ਮੈਂ ਕੰਮ ਵਾਲੀਆਂ ਰੱਖ ਲਾਂ ਇਹਨਾਂ ਨੂੰ?
ਇਹ ਤੇ
ਫਿਰ ਮੈਂ ਹੁਣ ਪਲੰਘਾਂ ਤੇ ਚੜਾਵਾਂ? ਇਹ ਵੇਖੋ ਵੇਖੀ ਭੈਣ ਜੀ ਦੋਵੇਂ ਏਦਾਂ ਕਰਦੀਆਂ, ਮੇਰੀ ਬੜੀ ਜਾਨ ਔਖੀ ਓ, ਮੈਂ ਤੁਹਾਨੂੰ ਸੱਚ ਦੱਸ ਦਿੰਦੀ।
ਜਾਨ ਤੇ ਤੁਹਾਡੀ
ਇਹ ਤੇ ਮੇਰੀ ਮੇਰੀ ਦੁੱਤਮਨ ਵਾਲਾ ਦੀ ਏਡਾ ਵੱਡਾ ਵੇਰਾ ਪਾਇਆ, ਇੱਥੇ ਪਾਇਆ, ਬਾਹਰ ਪਾਇਆ, ਮੈਂ ਤੇ ਤੱਤ ਦਾਨੀ।
ਭੈਣ ਦੀ ਮੈਂ ਬੜੀਆਂ ਲਾਦਾਂ ਨਾਲ ਪਾ ਲਈ ਆ, ਏਦਾਂ ਨਾ ਕਰਿਆ ਕਰੋ, ਇਹਨਾਂ ਤੇ ਤੀਆ ਨਾ ਦਿਆ ਕਰੋ।
ਹਾਏ ਭੈਣ ਜੀ,
ਆਹ ਤੇ ਮੈਂ ਅੱਖੀਂ ਵੇਖ ਲਿਆ ਵਾ।
ਹਾਏ ਰੱਬਾ ਭੈਣ ਜੀ ਇਹਨਾਂ ਦੀਆਂ ਜੀਨਤਾਂ ਬਣਾਈਆਂ ਵਾ, ਅਸੀਂ ਕਿਹੜਾ ਹਿੱਕ ਤੇ ਰੱਖ ਕੇ ਲੈ ਜਾਣਾ ਵਾ, ਇਹਨਾਂ ਵਾਸਤੇ ਸਭ ਕੁਝ ਕਰਨ ਡਏ ਆ। ਹੁਣ ਪਿਓ ਇਹਨਾਂ ਦਾ ਬੁੱਢੇ ਬਾਰੇ ਉੱਥੇ ਵੇਖੋ ਜਾ ਕੇ ਬਾਹਰ ਪਹੁੰਚੇ ਟੰਗੇ ਤੇ ਕਿੱਦਾਂ ਉਹਨੇ ਮੜਾਸਾ ਕੀਤਾ ਤੇ ਕੱਦੂ ਕਰਾਉਣ ਡਿਆ।
ਇਹ
ਇਹ ਸਾਰੇ ਅੰਦਰ ਬੈਠੇ। ਆਂਦਾ ਮੈਂ ਪੁੱਛਿਆ, ਮੈਂ ਪਾਣੀ ਮਿਲਿਆ? ਆਂਦਾ ਪਾਣੀ ਕਿੱਥੋਂ ਮਿਲਿਆ? ਮੈਂ ਗਿਆ ਤੇ ਸਾਰੇ ਜਾਣੇ ਰੋਣ ਡਏ, ਮੇਰਾ ਤੇ ਕਿਤੇ ਤੜਾਕਾ ਨਿਕਲ ਗਿਆ। ਹਾਏ ਹਾਏ ਲੋੜਾ ਕਿਉਂ ਰੋਣ ਡਿਆ ਪਏ? ਅਹੇ ਮੈਚ ਹਾਰ ਗਿਆ ਤਾਂ ਕਰਕੇ ਰੋਣ ਡਿਆ ਪਏ।
ਤੇ ਹਾਰੇ ਨੀ ਰੋਣ ਆਇਆ, ਨੀ ਤਿੰਨਾ ਰੋਣ ਆਇਆ।
ਤੇ ਭੈਣ ਦੀ ਤੁਸੀਂ ਆਪਣੇ ਮੁੰਡਿਆਂ ਨੂੰ ਕਿਹਾ ਕਰੋ ਕੰਮ ਕਰ, ਨੂੰਹਾਂ ਨੂੰ ਇਹਨਾਂ ਤਤੀਆ ਦੇਣ ਦੇ ਤੇ ਉਹਨਾਂ ਨੂੰ ਕਿਹਾ ਕਰੋ ਬਾਹਰ ਖੇਤੀਬਾੜੀ ਦਾ ਕੰਮ ਕਰਨ।
ਭੈਣ ਜੀ ਮੈਂ ਸਿਫਤ ਨਹੀਂ ਕਰਦੀ ਕਿਸੇ ਦੀ ਵੀ, ਮੁੰਡੇ ਉਤੋਂ ਵੱਧ ਨਿਕੰਮੇ ਤੇ ਨੌਵਾਂ ਉਤੋਂ ਵੱਧ ਨਿਕੰਮੀਆਂ, ਘੱਟ ਕੋਈ ਨਹੀਂਗਾ ਇੱਥੇ। ਇੱਥੇ ਤੇ ਅਸੀਂ ਪੁਆੜੇ ਨੂੰ ਫੜੇ ਗਏ ਸਗੋਂ।
ਤੇ ਨਾ ਦਮਦੀ ਏਦਾਂ ਫੇਰ ਤੀ ਤੈਨੂੰ ਦਮੇ ਤੇ ਰੋ ਰੋ ਤੇ
ਆਹ ਵੇਖ ਲੈ ਐਦਾਂ ਦੀ ਜ਼ਬਾਨ ਬੋਲਦੀ ਓ। ਜੇ ਹੁਣ ਮੈਂ ਇਹਨੂੰ ਗੱਲ ਕੋਈ ਕਰਾਂ ਤੇ ਤੁਹਾਨੂੰ ਗਾਲ ਜਾਣੀ ਆ ਨਾ। ਮੈਂ ਹੁਣ ਚੁੱਪ ਕਰ ਗਈ ਓ ਇਸੇ ਕਰਕੇ ਤੁਹਾਡੇ ਮੂੰਹ ਨੂੰ।
ਇਹ ਤੱਦ ਦੀ ਉਹ ਜਾਣਾ ਤੈਨੂੰ ਮਗਰੋਂ ਹੁਣ ਦੇਖ ਲੈ ਤੇਰੇ ਮੂੰਹ ਤੇ ਤੱਦਨ ਲੱਦੀ ਪਰ ਪਰ ਧੁੱਪ ਤਾਦੀ ਧੁੱਪ
ਚੱਲ ਤੰਮ ਨੇ ਕੱਢ ਲੈ, ਮਗਰੋਂ ਕੱਢਣ ਦਾ ਕੀ ਫਾਇਦਾ?
ਅਜੇ ਕੱਢਦੀ ਨਹੀਂ, ਕੱਢੂੰਗੀ ਅਜੇ ਤੈਨੂੰ ਬਾਅਦ ਚ।
ਤਾਦੀ ਆ ਤੇ
ਤੰਮ ਨੇ ਕੱਢ ਲੋ, ਕੀ ਬੁਰਬੁਰ ਕਰਨ ਦੇ ਦੇ।
ਬੁੜ ਬੁੜ ਨਹੀਂ ਕਰਨ ਡਈ, ਮੈਂ ਵੀ ਕੁਛ ਸੋਚਣ ਹੀ ਡਈ ਆ ਭੈਣ ਜੀ। ਚਲੋ ਆਜੋ ਅੰਦਰ ਚੱਲੀਏ, ਆਜੋ।
ਆਪਣਾ
ਨਹੀਂ ਭੈਣ ਦੀ ਜੇ ਤੂੰ ਠੀਕ ਹੋ, ਨਹੀਂ ਤੇ ਮੈਂ ਆਪਣੀ ਤੁਰੀ ਲੈ ਜਾਨੀ ਦਸ ਦਿਨ।
ਹਾਏ ਹਾਏ ਵਾਹਿਗੁਰੂ ਆਖੋ ਭੈਣ ਜੀ, ਇਹਨੇ ਕੀ ਕਰਨਾ ਦਸ ਦਿਨ ਜਾ ਕੇ? ਉੱਥੋਂ ਹੀ ਆਈ ਤੁਹਾਡੇ ਕੋਈ ਏਡੀ ਹੋ ਕੇ ਕੋਠੇ ਜਿੱਡੀ।
ਨਹੀਂ ਤੇ ਤੂੰ ਮੇਰੇ ਤੋਂ ਤੇਰਾ ਧੋਨਾ ਲਵਾਉਣਾ ਵਾ ਦਾ ਆਂਦੇ ਆ।
ਝੋਨਾ ਲਾਉਣਾ ਨੀ ਗਾ ਤੇ ਝੋਨੇ ਵਾਲੇ ਜਿਹੜੇ ਬੰਦੇ ਲਾਉਣ ਵਾਲੇ ਉਹਨਾਂ ਨੂੰ ਰੋਟੀਆਂ ਨੀ ਪਕਾ ਕੇ ਦੇਣੀਆਂ, ਚਾਵਾਂ ਨੀ ਦੇਣੀਆਂ?
ਤੇ ਮੈਂ ਮੈਂ ਤੇਰਾ ਕੰਮ ਕਰਦੀ ਤੋਈ
ਨਾਲ
ਤੇ ਫੇਰ ਤੈਨੂੰ ਸਿਖਾ ਲੂੰਗੀ ਕੰਮ ਮੈਂ, ਏਦਾਂ ਕਰੀਦਾ ਕੰਮ।
ਤਦੇ ਤੇਰੇ ਮੈਂ ਕਰਦੀ ਨਹੀਂ ਆ ਮੈਂ ਸੋਚਣਾ ਹੋਰ।
ਜਾਂ ਭੈਣ ਜੀ ਤੁਸੀਂ ਵੀ ਦੋ ਚਾਰ ਦਿਨ ਰਹੋ, ਚੱਲ ਰਲ ਮਿਲ ਕੇ ਇਹਨਾਂ ਨਾਲ ਫਿਰ ਪਕਵਾ ਲਿਆ ਕਰੋ ਰੋਟੀਆਂ।
ਮੈਂ ਕਿਹੜੇ ਭੈਣ ਜੀ ਤੁਹਾਡੇ ਧੋਨੇ ਲਾਉਣ ਆਈ ਆਂ, ਮੈਨੂੰ ਕਲੋ ਲੋਤੀਆਂ ਪਕਾਉਂਦੀ ਤੁਹਾਡੀਆਂ।
ਆਹੋ ਤੇ ਤੂੰ ਤੂੰ ਮੰਨਦੇ ਤੁਰੀ ਰਿਹਾ ਤਾਂ
ਫਿਰ ਤੂੰ ਇਹਦੀ ਸਾਈਡ ਨਾ ਲੈ ਭੈਣ ਜੀ, ਇਹ ਝੂਠ ਬੋਲਦੀ ਆ ਸਾਰਾ।
ਲੈ ਭੈਣ ਦੀ ਮੇਰੀ ਧੀ ਆ, ਮੈਂ ਕਿਉਂ ਨਾ ਤੈਦ ਲਵਾਂ?
ਦੇਖ ਲਾ ਮੇਰੀ ਮਾਂ ਕੰਮ ਦੇ ਦਿਨਾਂ ਤੋਂ ਵਾਂਦੇ ਨਹੀਂ ਜਾਂਦੀ ਤੇ
ਤੇ ਕੰਮ ਦੇ ਦਿਨਾਂ 'ਚ ਤੇਰੀ ਮਾਂ ਅੱਜ ਆਈ ਆ?
ਤੁਹਾਡਾ ਤੇਰਾ ਧੋਨਾ ਲੱਦਣ ਦਿਆ ਵਾ।
ਅਸੀਂ ਤੇ ਲਾ ਲਿਆ ਧੋਨਾ।
ਹੋਰ ਦੇਖ ਲਾ ਕੰਮ ਦੇ ਦਿਨਾਂ ਚ ਨਹੀਂ ਜਾਂਦੇ ਅਸੀਂ ਕਿਤੇ ਵੀ।
ਦੋ ਕਨਾਲਾਂ ਪੈਲੀ ਨੇ ਝੋਨਾ ਲਾ ਲਿਆ ਇਹਨਾਂ ਨੇ।
ਕੀ ਤੇ ਆਈ ਓ?
ਇਹ ਬੁੱਬੂ ਕੰਦੀ
ਕੁਛ ਨੀ ਆਖਿਆ, ਮੈਂ ਕਿਹਾ ਝੋਨਾ ਇਹਨਾਂ ਦਾ ਗੇਤਾ ਹੋਣਾ, ਪਨੀਰੀ ਵੱਡੀ ਹੋ ਗਈ ਹੋਣੀ ਆ ਨਾ, ਤਾਂ ਕਰਕੇ ਝੋਨਾ ਲਾ ਲਿਆ ਵਾ।
ਤੇ ਉਹ ਤੀ ਮੇਰੇ ਵੀਰ ਪਤਾ ਨੀ ਨਾ ਕੰਮ ਕਰਦੇ ਆ, ਉਹ ਤੇਰੇ ਮੁੰਡਿਆਂ ਵਾਂਗੂ ਥੋੜਾ ਵਿਹਲੇ। ਇਹ ਤਾਂ
ਤੇ ਮੁੰਡਿਆਂ ਨੂੰ ਤੁਸੀਂ ਸਿਖਾ ਲੈਣਾ ਵਾ। ਭੈਣ ਜੀ ਵੇਖੋ ਮੇਰੀ ਸੁਣੋ ਗੱਲ, ਜੇ ਹੁਣ ਮੈਂ ਮੁੰਡਿਆਂ ਨੂੰ ਕੁਛ ਕਹਿੰਦੀ ਤੇ ਇਹਨਾਂ ਨੂੰ ਮਿਰਚਾਂ ਬੜੀਆਂ ਲੱਗਦੀਆਂ, ਸਾਡੇ ਬੰਦਿਆਂ ਨੂੰ ਗੁੱਸੇ ਹੁੰਦੀ ਆ। ਇਹੋ ਹੀ ਸਮਝਾਉਣਾ ਬੰਦਿਆਂ ਨੂੰ ਵੀ ਉੱਠ ਕੇ ਕੰਮ ਕਰ ਲੋ।
ਭੈਣ ਜੀ ਤੁਸੀਂ ਥੋੜੂ ਤੋਂ ਉਹਨਾਂ ਨੂੰ ਕੰਮ ਤੇ ਲਾਇਆ ਤਾਂ ਨੀ ਉਹ ਤਾਦੇ।
ਅੱਛਾ ਅੱਛਾ ਮੁੰਡਿਆਂ ਦੀ ਮਾਂ ਤੂੰ ਨਾ ਤੇ ਮੈਂ ਵਾਂ।
ਨਹੀਂ ਤੂੰ ਹੀ ਤੇ ਮੁੰਡੇ ਦੀ ਘਰ ਦੀ ਆ, ਤੂੰ ਹੀ ਸਮਝਾਉਣਾ। ਵੇਖ ਭੈਣ ਜੀ, ਜਦੋਂ ਸਾਡੇ ਬੰਦੇ ਕੰਮ ਨਾ ਨਾ ਕਰਨ, ਅਸੀਂ ਖਰੁੰਜ ਖਰੁੰਜ ਖਾਂਦੇ ਆ ਵੀ ਜਾਓ ਉੱਠ ਖਲੋ, ਜਾਓ ਪੱਠੇ ਪਾ ਲੋ, ਧਾਰਾਂ ਕੱਢਣੀਆਂ ਵਾ, ਪੱਠੇ ਨਾ ਪਾਉਣਗੇ ਤੇ ਦੁੱਧ ਕਿੱਥੋਂ ਚੋਵਾਂਗੇ? ਇਹ ਬਸ ਇੱਕ ਤੇ ਗੇਮਾਂ ਖੇਡੀ ਜਾਂਦਾ ਫੋਨ ਤੇ, ਪਤਾ ਨਹੀਂ ਮਾਰੀ ਜਾਂਦਾ ਬੰਦੇ ਤੇ ਆਈ ਜਾਂਦੇ ਬੰਦੇ, ਦੂਜਾ ਜਿਹੜਾ ਉਹ ਉਤੋਂ ਵੱਧ, ਇੱਕ ਦੂਜੇ ਤੋਂ ਕੋਈ ਨਹੀਂ ਫਰਕ ਹੈਗਾ।
ਭੈਣ ਜੀ ਤੁਸੀਂ ਥੋੜੂ ਤੋਂ ਨੀ ਤੰਦਾਏ, ਥੋੜੂ ਤੋਂ ਤੰਦੇ ਹੁੰਦੇ ਨਾ ਏਦਾਂ ਤਾਦੇ ਹੀ ਨਾ।
ਸਮਝਾਉਣਾ ਕੀ ਆ, ਪਰ ਮੈਨੂੰ ਤੇ ਬਲਜੀਤ ਤੇ ਬੜਾ ਗੁੱਸਾ ਵਾ, ਬਹੁਤ ਜ਼ਿਆਦਾ ਗੁੱਸਾ ਵਾ। ਹੁਣ ਮੈਂ ਤੁਹਾਨੂੰ ਕੀ ਦੱਸਾਂ।
ਜਾ ਜਾ ਤੇ ਉਹਦੀ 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 ਦੁੱਧ ਪੁੱਤ ਸਾਨੂੰ ਨਾ ਦੁੱਧ ਵੀ ਦੇ। ਹਾਂ ਤੈਨੂੰ ਦੇ ਤੇ ਦੁੱਧਾ ਤੂੰ ਦੱਸ ਉਹਦੇ ਤੇ ਸਾਨੂੰ ਤੂੰ ਤਾਂ ਤੀ ਦੇਨੀ ਆ ਫਿਰ।
ਚੰਗਾ ਆ, ਉੱਤੇ ਕੱਢੂੰਗੀ ਹੁਣ ਮੈਂ ਕਿ ਇਹਨੇ ਇਦਾਂ ਦਾ ਰਿਸ਼ਤਾ
ਹਾਂ
ਬਹਿ ਦਾ ਐਂ ਤੇ ਤਰਨਾ ਅੰਦਰ ਦਾ ਤੇ
ਕਰਾਤਾ ਥੱਥੀਆਂ ਵਲੱਥੀਆਂ ਦਾ।
ਆਹੋ
ਮੰਨਦੇ ਹੁਣ ਨੰਦੇ ਇਹਨਾਂ ਨੂੰ ਕੱਤੀਆਂ।
ਆਪੇ ਉਹਦੀ ਦੁੱਧ ਪੁੱਤੂਗੀ ਨਾ ਉਹਨੂੰ ਪਤਾ ਲੱਗੂ।
ਆਹ ਉਹਦੀ ਉੱਤੋਂ ਤੋਂ ਪੁੱਤ ਨੀ ਉੱਤੋਂ ਦਾਦਾ ਨਾ ਨੇ
ਹੂੰ ਜਿੱਥੇ ਏਦਾਂ ਦਾਦੀ ਹੁੰਦਾ ਮੈਨੂੰ ਤੁੱਤਨ ਪੈ ਜਾਂਦੀ, ਤਾਂ ਹੀ ਤੇ ਮੈਂ ਤੈਨੂੰ ਦਿੰਨੀ ਆ ਵੀ ਵੱਖਰੇ ਹੋ ਜਾਓ, ਇਹਨੂੰ ਨੀ ਮੈਂ ਰੋਟੀ ਦਿਆ ਕਰਨੀ।
ਲੋਤੀ ਵੀ ਨੀ ਦੇਣੀ ਤੇ ਤੋਈ ਦਲ ਨੀ, ਪਰ ਮੈਂ ਨੀ ਤੇਰੀ ਤੋਤੀ ਪਈ ਇਹ ਨੀ ਤੈਨੂੰ ਮਿਲਣੀ, ਪਤਾ ਨੀ ਇਹਨਾਂ ਨੇ ਤੈਨੂੰ ਕਿਹੜੇ ਤਮਰੇ ਚ ਪਾ ਦੇਣਾ।
ਮੈਂ ਇਹਨੂੰ ਤੇ ਬਲਜੀਤ ਨੂੰ ਤੱਦਣਾ ਹੀ ਇੱਥੋਂ।
ਆਹ ਇਹਨਾਂ ਨੂੰ ਤੱਦ ਜਿੱਦਾਂ ਵੀ ਤੱਦਦੀਆਂ।
ਹੂੰ ਹਾਂ ਇਹਨਾਂ ਨੂੰ ਤੱਦੂੰਗੀ ਵੇਖੀ ਤੇਈ ਤੂੰ।
ਆਹ ਤੂੰ ਇੱਥੇ ਰਹਿਣਾ।
ਹੂੰ ਤੂੰ ਅੱਧ ਤਲਦੀ ਤੇ ਨਹੀਂ ਤੇ ਤੂੰ ਲੈ ਤੀ।
ਆਹ ਮੈਂ ਤਲ ਦੇਣਾ। ਨਹੀਂ ਮੈਂ ਤਲੀ ਦਾਣਾ।
ਨਹੀਂ ਤੂੰ ਲੈ ਪੀ। ਹਾਂ ਫੇਰ ਇਹਨਾਂ ਨੂੰ ਦੱਸਾਂ ਦੇ ਪਤਾ ਦੋਵੇਂ ਦਾਣੀਆਂ ਲਾ ਕੇ।
ਚੱਲ ਤੀਤ ਵਾ, ਚੱਲ ਤੀਤ ਵਾ, ਮੈਨੂੰ ਨਾ ਤੈਨ
ਆਹੋ ਉਹ ਇਹ ਫੇ ਇਹ ਫੇਰ ਦੋ ਦਾਣੀਆਂ ਹੋ ਜਾਂਦੀਆਂ ਵਾ ਤੇ ਫੇਰ ਮੈਂ ਵੀ ਦੋ ਦਾਣੀਆਂ ਹੋ ਜਾਂ ਤੇ ਆਪਾਂ ਵੀ।
ਚੱਲ ਤੋਈ ਨੀ, ਜਿੱਦਾਂ ਤੂੰ ਤੈਂਗੀ ਨਾ ਓਦਾਂ ਹੀ ਮੈਂ ਤਲ ਲੂੰਗੀ।
ਆਹੋ ਏਦਾਂ ਹੀ ਦੱਸਦੇ ਆ ਹੁਣ ਨੀ ਦਾਣਾ ਇਹਨਾਂ ਨੂੰ ਦੱਸਾਂਗੇ ਪਤਾ ਵੀ ਕੀ ਹੁੰਦੇ ਆ।
ਠੀਕ, ਨਾਲੇ ਦਾਨਾ ਨੀਗਾ ਤੂੰ, ਤੂੰ ਨਾ ਦਰਿਆ ਤਾਰੇ ਨਾ ਤੋਂ
ਆਹੋ ਨਹੀਂ ਦਾਦੀ। ਹੂੰ ਚਲਾ।
ਤਲ।